ਤੁਸੀਂ ਬਹੁਤਾ ਦੂਰ ਕੀ ਆਪਾਂ ਜਾਣਾ ਹੈ, ਆ ਥੋੜੇ ਸਮੇਂ ਦੀ ਗੱਲ, ਡਾਕਟਰ ਭੀਮ ਰਾਓ ਅੰਬੇਦਕਰ ਨੂੰ ਵੀ ਜਦੋਂ ਪੜਨ ਜਾਇਆ ਜਾਂਦਾ, ਉਹਨੂੰ ਕਲਾਸ ਦੇ ਅੰਦਰ ਨਹੀਂ ਬਿਠਾਉਂਦੇ, ਬਾਹਰ ਚਾਟ ਤੇ ਬਿਠਾਉਂਦੇ ਆ। ਉਹਦੀ ਜਿਹੜੀ ਉਹਦੀ ਕੀ ਕਹਿੰਦੇ ਹੁੰਦੇ ਆ ਆਪਾਂ, ਰਿਕਗਨੀਸ਼ਨ ਕਹਿ ਦਿੰਦੇ ਨੇ ਵੈਸੇ ਤਾਂ, ਉਹਨੂੰ ਉਹ ਵੀ ਨਹੀਂ ਕੀਤਾ ਜਾਂਦਾ, ਰਿਕਗਨਾਈਜ਼ ਭਾਵ ਕਿ ਸਨਮਾਨਿਤ ਵੀ ਨਹੀਂ ਕੀਤਾ ਜਾਂਦਾ। ਜਦੋਂ ਉਹ ਕਿਤੇ ਅੱਵਲ ਦਰਜੇ ਤੇ ਆ ਜਾਂਦੇ, ਕਦੇ ਕਿਤੇ ਪਹਿਲੇ ਦਰਜੇ ਤੇ ਆ ਜਾਂਦੇ, ਉਹਨਾਂ ਨੂੰ ਸਨਮਾਨਿਤ ਵੀ ਨਹੀਂ ਸੀ ਕੀਤਾ ਜਾਂਦਾ। ਕਿਉਂ? ਕਿਉਂਕਿ ਤੁਸੀਂ ਨੀਵੀਂ ਜਾਤ ਦੇ ਹੋ, ਤੁਸੀਂ ਸ਼ੂਦਰ ਹੋ। ਪਰ ਮਹਾਰਾਜ ਕਹਿੰਦੇ ਜਿਨ੍ਹਾਂ ਨੇ ਰੱਬ ਦੀ ਧਰਤੀ ਦੇ ਉੱਤੇ ਅੱਜ ਰੌਲਾ ਪਾਇਆ ਜਾਂਦਾ ਹੈ ਵੀ ਜਿਹੜਾ ਇਸ ਦੇਸ਼ ਨੂੰ ਵੰਡਣ ਦੀ ਗੱਲ ਕਰੂਗਾ ਉਹ ਬੰਦਾ ਇੱਕ ਤਰ੍ਹਾਂ ਦਾ ਦੇਸ਼ ਧਰੋਹੀ ਮੰਨਿਆ ਜਾਊਗਾ। ਮੈਂ ਕਹਿੰਦਾ ਤੁਸੀਂ ਇੱਕ ਦੇਸ਼ ਨੂੰ ਵੰਡਣ ਦੀ ਗੱਲ ਕਰਦੇ ਹੋ, ਜਿਨ੍ਹਾਂ ਨੇ ਰੱਬ ਦੀ ਬਣਾਈ ਹੋਈ ਕੁਦਰਤ ਨੂੰ ਵੰਡਿਆ, ਉਹਨਾਂ ਦੇ ਉੱਤੇ ਕਦੋਂ ਆਪਾਂ ਇਹ ਦੇਸ਼ ਧਰੋਹ ਲਾਵਾਂਗੇ? ਉਹਨਾਂ ਦੇ ਉੱਤੇ ਕਦੋਂ ਬ੍ਰਹਿਮੰਡ ਧਰੋਹ ਲਾਵਾਂਗੇ? ਉਹਨਾਂ ਦੇ ਉੱਤੇ ਕਦੋਂ ਅਸੀਂ ਰੱਬ ਦਾ ਧਰੋਹ ਲਾਵਾਂਗੇ? ਬਈ ਤੁਸੀਂ ਲੋਕ ਜਾਤਾਂ 'ਚ ਵੰਡੇ, ਤੁਸੀਂ ਲੋਕ ਵਰਣਾਂ ਵਿੱਚ ਵੰਡੇ, ਤੁਸੀਂ ਲੋਕਾਂ ਨੂੰ ਊਚ ਨੀਚ ਦੇ ਭੇਦ ਭਾਵ ਦੇ ਵਿੱਚ ਵੰਡਿਆ, ਤੇ ਉਹ ਕੀ ਰੱਬ ਦੇ ਵਿੱਚ ਰੱਬ ਦਾ ਖੰਡਨ ਨਹੀਂ ਕੀਤਾ ਅਸੀਂ? ਰੱਬ ਨੇ ਇੱਕ ਬੰਦਾ ਪੈਦਾ ਕੀਤਾ, ਰੱਬ ਨੇ ਇੱਕ ਇਨਸਾਨ ਬਣਾਇਆ, ਪਰ ਉਸ ਇਨਸਾਨ ਦੀਆਂ ਅੱਗੇ ਕਿੰਨੀਆਂ ਹੀ ਕਿਸਮਾਂ। ਦੇਖੋ, ਦੇਸ਼ਾਂ ਦੀਆਂ ਸਰਹੱਦਾਂ ਦੂਰ ਦੂਰ ਹੋਣ ਦੇ ਨਾਲ ਜਿਹੜਾ ਬੰਦੇ ਦੀ ਬੋਲੀ ਵਿੱਚ, ਬੰਦੇ ਦੇ ਪਹਿਰਾਵੇ ਦੇ ਵਿੱਚ, ਬੰਦੇ ਦੇ ਰਹਿਣ ਸਹਿਣ ਦੇ ਵਿੱਚ ਫਰਕ ਜ਼ਰੂਰ ਪੈ ਜਾਂਦਾ ਹੈ, ਪਰ ਬੰਦੇ ਦੀ ਊਚ ਨੀਚ ਦੇ ਵਿੱਚ ਕੋਈ ਫਰਕ ਨਹੀਂ ਪੈਂਦਾ ਹੁੰਦਾ, ਸਭ ਬਰਾਬਰ ਹੀ ਹੁੰਦੇ ਨੇ। ਭਗਤ ਰਵਿਦਾਸ ਜੀ ਮਹਾਰਾਜ ਦਾ ਜੀਵਨ ਇਸੇ ਚੀਜ਼ ਦੇ ਉੱਤੇ ਬਤੀਤ ਹੋਇਆ। ਉਹਨਾਂ ਨੇ ਪਹਿਲਾਂ ਹੀ ਇੱਕ ਲਕੀਰ ਖਿੱਚਤੀ ਵੀ ਅਸੀਂ ਉਸ ਪਾਸੇ ਨਹੀਂ ਜਾਣਾ ਜਿਸ ਪਾਸੇ ਰੱਬ ਦੀ ਕਾਇਨਾਤ ਨੂੰ ਵੰਡਿਆ ਹੋਇਆ। ਅਸੀਂ ਉਸ ਸ਼ਹਿਰ ਦੇ ਵਾਸੀ ਹਾਂ, ਬੇਗਮਪੁਰਾ ਸ਼ਹਿਰ ਕੋ ਨਾਉ, ਦੂਖ ਅੰਦੋਹ ਨਹੀਂ ਤਿਹ ਠਾਉ, ਨਾ ਤਸਵੀਸ ਖਰਾਜ ਨਾ ਮਾਲ, ਖੌਫ ਨਾ ਖਤਾ ਨ ਤਰਸ ਜਵਾਲ।